ਵਿੱਚ ਸਲੇਰਨ ਬਾਬਾ।
ਲਾਉਣੇ ਲਾ ਲਾ ਦੇ, ਲਾਏ ਰੱਖੇ ਰਹਿਣ ਦੇ, ਲੱਥੇ ਰਹਿਣ ਦੇ।
ਜੈ ਹੋ।
ਔਰ ਭੰਗੜੀ ਤੇ ਜ਼ੋਰ, ਓਏ ਫੌਜ। ਇਹਨੇ ਹੁਣ ਆਹ ਕੰਜਰਖਾਨਾ ਕਰਨਾ ਗਾੜੀ। ਇਹਨੂੰ ਬਾਅਦ ਵਧਾ ਵਧਾ ਕੇ।
ਦੇਖੀ ਭੰਗੜਾ, ਭੰਗੜਾ ਦੇਖੀ ਹੁਣ ਤੂੰ ਭੰਗੜਾ।
ਇਹਨੇ ਪਾ ਦਿੱਤਾ।
ਦਰ ਆ ਕੇ ਹੀਰੇ ਬਣ ਗਏ, ਇੱਥੇ ਆ ਕੇ ਹੀਰੇ ਬਣ ਗਏ ਵੇ ਜਿਹੜੇ ਕੌਡੀ ਮੁੱਲ ਦੇ ਨੇ। ਵਿੱਚ ਸਲੇਰਨ ਜੋਗੀਆ ਵੇ ਤੇਰੇ ਝੰਡੇ ਝੁੱਲਦੇ ਨੇ। ਵਿੱਚ ਸਲੇਰਨ ਜੋਗੀਆ ਵੇ ਤੇਰੇ ਝੰਡੇ ਝੁੱਲਦੇ ਨੇ। ਵਿੱਚ ਸਲੇਰਨ ਬਾਬਾ ਜੀ ਤੇਰੇ ਝੰਡੇ ਝੁੱਲਦੇ ਨੇ।
ਤੁਰ ਪਏ ਘਰਾਂ ਨੂੰ।
ਪੌਣਹਾਰੀਆ ਤੂੰ ਅੰਬਰਾਂ ਵਿੱਚ ਭਰੇ ਉਡਾਰੀ ਵੇ। ਦੁਨੀਆ ਦਰਸ਼ਨ ਕਰਦੀ ਜਦ ਕਰੇ ਮੋਰ ਸਵਾਰੀ ਵੇ। ਦੁਨੀਆ
ਅਸੀਂ ਇੱਥੇ ਆ ਗਏ ਸੀ ਵਾਪਸ ਬਾਬਾ ਜੀ ਦੇ ਦਰਸ਼ਨ ਕਰਕੇ। ਇੱਥੇ ਬਾਬਾ ਜੀ ਦਾ ਲੰਗਰ ਸਲੇਰਨ ਧਾਮ ਚੱਲਦਾ ਸੀ ਤੇ ਇਹ ਸਲੇਰਨ ਧਾਮ ਲੰਗਰ, ਇੱਥੇ ਅਸੀਂ ਲੰਗਰ ਖਾ ਕੇ ਹਟੇ ਜੀ। ਬਹੁਤ ਬਾਬਾ ਜੀ ਦਾ ਲੰਗਰ ਸਵਾਦ ਸੀ। ਦੇਖੋ ਸੰਗਤਾਂ। ਕਈ ਜਾਣ ਦੀਆਂ ਸੰਗਤਾਂ, ਕੋਈ ਆ ਰਹੀਆਂ।